ਬਿਸਮਾਦ ਸਾਰ ਵਿਮਹਲਾ ਪੰਜਵਾਂ ਆਇਓ ਸੁਨਨ ਪੜਨ ਕਉ ਬਾਣੀ ਨਾਮ ਵਿਸਾਰ ਲਗੈ ਅਨ ਲਾਲਚ ਬਿਰਤਾ ਜਨਮ ਪ੍ਰਾਣੀ ਰਹਾਉ ਸਮਝ ਅਚੇਤ ਚੇਤ ਮਨ ਮੇਰੇ ਕਥੀ ਸੰਤਨ ਅਕਥ ਕਹਾਣੀ ਲਾਭ ਲੈ ਹੋ ਹਰਿ ਹਿਦੈ ਅਰਾਧ ਹੋ ਛੁਟ ਕੈ ਆਵਣ ਜਾਣੀ ਉਦਮ ਸਖਤ ਸਿਆਣ ਪਤਮਰੀ ਦੇਹ ਦਾ ਨਾਮ ਵਖਾਣੀ ਸੇਈ ਭਗਤ ਭਗਤ ਸੇ ਲਾਗੇ ਨਾਨਕ ਜੋ ਪ੍ਰਭ ਪਾਣੀ ਸਾਰੰਗ ਮਹੱਲਾ 5 ਤਨਵੰਤ ਨਾਮ ਕੇ ਬਣਜਾਰੇ ਸਾਂਝੀ ਕਰਹੁ ਨਾਮ ਧਨ ਖਾਟਹੁ ਗੁਰ ਕਾ ਸ਼ਬਦ ਵਿਚਾਰੇ ਰਹਾਉ ਛੋਡਹੁ ਕਪਟ ਹੋਏ ਨਿਰਵੈਰਾ ਸੋ ਪ੍ਰਭ ਸੰਗ ਨਿਹਾਰੀ ਸੱਚ ਧਨ ਬਣਜਹੁ ਸੱਚ ਧਨ ਸੰਚਹੁ ਕਬਹੂ ਨਾ ਆਵੋ ਹਾਰੇ ਖਾਤ ਖਰਚਤ ਕਿਛੁ ਨ ਖੁੱਟਤ ਨਾਹੀ ਅਗੰਤ ਭਰੇ ਪੰਡਾਰੇ ਕਹੋ ਨਾਨਕ ਸੁਬਾਤ ਸੰਗ ਜਾਵੋ ਪਾਰ ਬ੍ਰਹਮ ਕੈ ਦੁਆਰੀ ਸਾਰੰਗ ਮਹੱਲਾ ਪੰਜਵਾਂ ਪ੍ਰਭ ਜੀ ਮੋਹਿ ਕਮਨ ਅਨਾਥ ਬੇਚਾਰਾ ਕਮਨ ਮੂਲ ਤੇ ਮਨੁਖ ਕਰਿਆ ਇਹੋ ਪ੍ਰਤਾਪ ਤੋ ਹਾਰਾ ਰਹਾਓ ਜੀ ਪ੍ਰਾਨ ਸਰਬ ਕੇ ਦਾਤੇ ਗੁਣ ਕਹੇ ਨਾ ਜਾਹੇ ਅਪਾਰਾ ਸਭ ਕੇ ਪ੍ਰੀਤਮ ਸਰਬ ਪ੍ਰਤ ਪਾਲਕ ਸਰਬ ਕਟਾਂ ਆਧਾਰਾ ਕੋਈ ਨ ਜਾਣੈ ਤੁਮਰੀ ਗਤ ਮਿਤ ਆਪਹਿ ਏਕ ਪਸਾਰਾ ਸਾਧ ਨਾਮ ਬਿਠਾਵੋ ਨਾਨਕ ਭਵ ਸਾਗਰ ਪਾਰ ਉਤਾਰਾ ਸਾਰੀ ਮਹੱਲਾ ਪੰਜਵਾਂ ਆਵੈ ਰਾਮ ਸਰਨ ਵਡ ਭਾਗੀ ਏਕਸ ਬਿਨ ਕਿਛ ਹੋਰ ਨਾ ਜਾਣੈ ਅਵਰ ਅਪਾਪ त्यागी ਰਹਾ ਮਨ ਬਚ ਕਰਮ ਅਰਾਧੈ ਹਰ ਹਰ ਸਾਧ ਸੰਗ ਸੁਖ ਪਾਇਆ ਅਨੰਦ ਬਨੋਦ ਕਥ ਕਥਾ ਰਸ ਸਾਚੈ ਸਹਿਜ ਸਮਾਇਆ ਕਰ ਕਿਰਪਾ ਜੋ ਆਪਣਾ ਕੀਨੋ ਤਾਂ ਕੀ ਉਤਮ ਬਾਣੀ ਸਾਧ ਸੰਗ ਨਾਨਕ ਨਿਸਤਰੀਐ ਜੋ ਰਾਤੇ ਪ੍ਰਭ ਨਿਰਵਾਣੀ ਸਾਰਾ ਮਹੱਲਾ ਪੰਜਵਾ ਜਾਤਿ ਸਾਧੂ ਸਰਨ ਗਹੀ ਸ਼ਾਂਤ ਸਹਜ ਮਨ ਭਇਓ ਪਰਗਾਸਾ ਬਿਰਥਾ ਕਛ ਨਾ ਰਹੀ ਰਹਾਉ ਹੋ ਹੋ ਕਿਰਪਾਲ ਨਾਮ ਦੇਹੋ ਆਪਣਾ ਬਿੰਤੀ ਇਹ ਕਹੀ ਆਨ ਬਿਵਹਾਰ ਬਿਸਰੇ ਪ੍ਰਭ ਸਿਮਰਤ ਪਾਇਓ ਲਾਭ ਸਹੀ ਜਹ ਤਿ ਉਪਜਿਓ ਤਹੀਂ ਸਮਾਨੂ ਸਾਈ ਬਸਤ ਆਹੀ ਬਹੁ ਨਾਨਕ ਪਰਮ ਗੁਰ ਖੋਇਓ ਜੋਤੀ ਜੋਤ ਸਮਹੀ ਸਾਰਬ ਮਹੱਲਾ ਪੰਜਵਾ ਹਰਸਨਾ RAM ਕੋ ਜਸ ਗਾਓ ਫ਼ਾਨ ਸਵਾਦ ਵਿਸਾਰ ਸਗਲੇ ਭਲੋ ਨਾਮ ਸੁਆਉ ਰਹਾਓ ਚਰਨ ਕਮਲ ਬਸਾਏ ਹਿਰਦੈ ਏਕ ਸਿਉ ਲਿਵਲਾਓ ਸਾਧ ਸੰਗਤ ਹੋਹਿ ਨਿਰਮਲ ਬਹੁੜ ਜੁਨਨਾ ਆਓ ਜੀਉ ਪ੍ਰਾਨ ਆਧਾਰ ਤੇਰਾ ਤੂੰ ਨਾ ਥਾਵੇਂ ਥਾਉ ਸਾਹਸ ਸਾਹਸ ਸੰਭਾਲ ਹਰ ਹਰ ਨਾਨਕ ਸਦ ਬਲ ਜਾਉ ਸਾਰੀ ਮਹੱਲਾ ਪੰਜਵਾਂ ਬੇਕੁੰਠ ਗੋਬਿੰਦ ਚਰਨ ਨਿਤ ਧਿਆਉ ਮੁਕਤ ਪਦਾਰਥ ਸਾਧੂ ਸੰਗਤ ਅੰਮ੍ਰਿਤ ਹਰਿ ਕਾ ਨਾਮ ਰਹਾਉ ਊਤਮ ਕਥਾ ਸੁਣੀਜੈ ਸਰਵਣੀ ਮਾਇਆ ਕਰਹੁ ਭਗਵਾਨ ਆਵਤ ਜਾਤ ਦੂ ਪਖ ਪੂਰਨ ਪਾਈਐ ਸੁਖ ਬਿਸਰਾਮ ਸੋਦਤ ਸੋਦਤ ਤਤ ਵਿਚਾਰਿਓ ਭਗਤ ਸ੍ਰੇਸ਼ਟ ਪੂਰੀ ਕਹੋ ਨਾਨਕ ਇਕ ਰਾਮ ਨਾਮ ਬਿਨ ਅਵਰ ਸਗਲ ਵਿਦ ਊਰੀ ਸਾਰੰਗ ਮਹੱਲਾ ਪੰਜਵਾ ਸਾਚੇ ਸਤਿਗੁਰੂ ਦਾ ਤਾਰਾ ਦਰਸ਼ਨ ਦੇਖ ਸਗਲ ਦੁਖ ਨਾਸੈ ਚਰਨ ਕਮਲ ਭਲੇ ਹਾਰਾ ਰਹਾਉ ਸਤਿ ਪਰਮੇਸ਼ਰ ਸਤ ਸਾਧ ਜਨ ਨਿਚਲ ਹਰਿ ਕਾ ਨਾਮ ਫਗਤ ਭਾਵਨੀ ਪਾਰ ਬ੍ਰਹਮ ਕੀ ਅਬਲਾਸੀ ਗੁਣ ਗਾਓ ਅਗਮ ਅਗੋਚਰ ਮਿਤ ਨਹੀਂ ਪਾਈਐ ਸਗਲ ਘਟਾਂ ਆਧਾਰ ਨਾਨਕ ਆਹੋ ਆਹੋ ਕਹੋ ਤਾਂ ਕੋ ਜਾਂ ਕਾ ਅੰਤ ਨਾ ਪਾਰ ਸਾਰੰਗ ਮਹੱਲਾ ਪੰਜਵਾਂ ਗੁਰ ਕੇ ਚਰਨ ਬਸੇ ਮਨ ਮੇਰਾ ਪੂਰ ਰਹੇ ਓ ठाकुर ਸਭ ਥਾਈ ਨਿਕਟ ਬਸੈ ਸਭ ਨੇਰੇ ਰਹਾਉ ਬੰਦਨ ਤੋਰ RAM ਲਿਵਲਾਈ ਸੰਤ ਸੰਗ ਬਨਿ ਆਈ ਜਨਮ ਪਦਾਰਥ ਭਇਓ ਪਨੀਤਾ ਇੱਛਾ ਸਗਲ ਪੁਜਾਈ ਜਾਂ ਕੋ ਕਿਰਪਾ ਕਰਹੁ ਪ੍ਰਭ ਮੇਰੇ ਸੋ ਹਰਿ ਕਾ ਜਸ ਗਾਵੇ ਆਠ ਪੈਰ ਗੋਬਿੰਦ ਗੁਣ ਗਾਵੇ ਜਨ ਨਾਨਕ ਸਦ ਬਲ ਜਾਵੇ ਸਾਰੰਗ ਮਹੱਲਾ ਪੰਜਵਾ ਜੀਵਨ ਤਉ ਗਨੀਐ ਹਰ ਪੇਖਾ ਕਰਹੁ ਕਿਰਪਾ ਪ੍ਰੀਤਮ ਮਨਮੋਹਨ ਫੋਰ ਭਰਮ ਕੀ ਰੇਖਾ ਰਹਾਉ ਕਹਿਤ ਸੁਨਤ ਕਿਛੁ ਸ਼ਾਂਤ ਨਾ ਉਪਜਤ ਬਿਨ ਬਸਾਸ ਕਿਆ ਸੇਖਾ ਪ੍ਰਭੂ ਤਿਆਗ ਆਨ ਜੋ ਚਾਹਤ ਤਾਂ ਕੈ ਮੁਖ ਲਾਗੈ ਕਾ ਲੇਖਾ ਜਾਂ ਕੈ ਰਾਸ ਸਰਬ ਸੁਖ ਸੁਆਮੀ ਆਨ ਨਾ ਮਾਨਤ ਭੇਖਾ ਨਾਨਕ ਦਰਸ ਮਗਨ ਮਨ ਮੋਹਉ ਪੂਰਨ ਅਰਤ ਬੇਸੇਖਾ ਸਾਰਗਮਹੱਲਾ ਪੰਜਵਾਂ ਸਿਮਰਨ ਰਾਮ ਕੋ ਇਕ ਨਾਮ ਕਲਮਲ ਦਗਦ ਹੋਏ ਖਿਨੇ ਅੰਤਰ ਕੋਟ ਦਾਨ ਇਸਨਾਨ ਰਹਾਉ ਆਣ ਜੰਜਾਰ ਬ੍ਰਿਥਾ ਸ਼ਰਮ ਘਾਲਤ ਬਿਨ ਹਰ ਫੋਕਟ ਗਿਆਨ ਜਨਮ ਮਰਨ ਸੰਕਟ ਤੇ ਛੂਟੈ ਜਗਦੀਸ਼ ਭਜਨ ਸੁਖ ਧਿਆਨ ਤੇਰੀ ਸਰਨ ਪੂਰਨ ਸੁਖ ਸਾਗਰ ਕਰ ਕਿਰਪਾ ਦੇਵੋ ਦਾਨ ਸਿਮਰ ਸਿਮਰ ਨਾਨਕ ਪ੍ਰਭ ਜੀਵੈ ਬਿਨ ਸਜਾਏ ਅਭਮਾਨ ਸਾਰੰਗ ਮਹੱਲਾ ਪੰਜਵਾਂ ਤੂਰਤ ਸੋਈ ਜੇ ਧੁਰ ਕੋ ਲਾਗੈ ਸੋਈ ਤੁਰੰਦਰ ਸੋਈ ਬਸੁੰਧਰ ਹਰ ਏਕ ਪ੍ਰੇਮ ਰਸ ਪਾਗੈ ਰਹਾਉ ਬਲਵੰਚ ਕਰੈ ਨਾ ਜਾਣੈ ਲਾਭੈ ਸੋ ਧੂਰਤ ਨਹੀਂ ਮੂੜਾ ਸਵਾਰਥ ਤਿਆਗ ਅਸਾਰਥ ਰਚਿਓ ਨਹਿ ਸਿਮਰੈ ਪ੍ਰਭ ਰੂੜਾ ਸੋਈ ਚਤਰ ਸਿਆਣਾ ਪੰਡਤ ਸੋ ਸੂਰਾ ਸੋ ਦਾਨਾ ਸਾਧ ਸੰਗ ਜਿਨ ਹਰ ਹਰ ਜਪਿਓ ਨਾਨਕ ਸੋ ਪਰਵਾਨਾ ਸਾਰੰਗ ਮਹੱਲਾ ਪੰਜਵਾਂ ਹਰ ਹਰ ਸੰਤ ਜਨਾ ਕੀ ਜੀਵਨ ਵਿਖੇਰਸ ਭੋਗ ਅੰਮ੍ਰਿਤ ਸੁਖ ਸਾਗਰ ਰਾਮ ਨਾਮ ਰਸ ਪੀਵਨ ਰਹਾਉ ਸਚਨ ਰਾਮ ਨਾਮ ਧਨ ਰਤਨਾ ਮਨ ਤਨ ਭੀਤਰ ਸੀਵਨ ਹਰ ਰੰਗ ਰਾਗ ਭਏ ਮਨ ਲਾਲਾ ਰਾਮ ਨਾਮ ਰਸ ਖੀਵਨ ਜਿਉ ਮੀਨਾ ਜਲ ਸਿਉ ਉਰ ਜਾਨੂ ਰਾਮ ਨਾਮ ਸੰਗ ਲੀਵਨ ਨਾਨਕ ਸੰਤ ਚਾਤਰਿਕ ਕੀ ਨਿਆਈ ਹਰ ਬੂੰਦ ਪਾਨ ਸੁਖ ਧੀਵਨ ਸਾਰੰਗ ਮਹੱਲਾ 5 ਹਰ ਕੇ ਨਾਮਹੀਨ ਬੇਤਾਲ ਜੇਤਾ ਕਰਨ ਕਰਾਵਣ ਤੇਤਾ ਸਭ ਬੰਧਨ ਜੰਜਾਲ ਰਹਾਉ ਬਿਨ ਪ੍ਰਭ ਸੇਵ ਕਰਤ ਅਨ ਸੇਵਾ ਬਿਰਥਾ ਕਾਟੈ ਕਾਲ ਜਬ ਜਮ ਆਏ ਸੰਘਾਰੇ ਪ੍ਰਾਣੀ ਤਬ ਤੁਮਰੋ ਕੌਣ ਹਵਾਲ ਰਾਖ લેਹੁ ਦਾਸ ਆਪਣੇ ਕੋ ਸਦਾ ਸਦਾ ਕਿਰਪਾਲ ਸੁਖ ਨਿਧਾਨ ਨਾਨਕ ਪ੍ਰਭ ਮੇਰਾ ਸਾਧ ਸੰਗ ਧਨਮਾਲ ਸਾਰੰਗ ਮਹੱਲਾ ਪੰਜਵਾਂ ਮਨ ਤਨ ਰਾਮ ਕੋ ਬਿਵਹਾਰ ਪ੍ਰੇਮ ਭਗਤ ਗੁਣ ਗਾਵਤ ਗੀਦੇ ਬੋਹਤ ਨਹਿ ਸੰਸਾਰ ਰਹਾਉ ਸ਼ਰਮਣੀ ਕੀਰਤਨ ਸਿਮਰਨ ਸੁਆਮੀ ਇਹੋ ਸਾਧ ਕੋ ਆਚਾਰ ਚਰਨ ਕਮਲ ਅਸਥਿਤ ਰਿਦੇ ਅੰਤਰ ਪੂਜਾ ਪ੍ਰਾਨ ਕੋ ਆਧਾਰ ਪ੍ਰਭ ਦੀਨ ਦਿਆਲ ਸੁਨੋ ਬੇਨੰਤੀ ਕਿਰਪਾ ਆਪਣੀ ਧਾਰ ਨਾਮ ਨੰਦਾਨ ਉਚਰੋ ਨਿਤ ਰਸਨਾ ਨਾਨਕ ਸਦ ਬਲਿਹਾਰ ਸਾਰੰਗ ਮਹੱਲਾ ਪੰਜਵਾਂ ਹਰ ਕੇ ਨਾਮ ਹੀਨ ਮਤ ਥੋਰੀ ਸਿਮਰਤ ਨਾਹੀ ਸ੍ਰੀ ਤਰ ਠਾਕੁਰ ਮਿਲਤ ਅੰਧ ਦੁਖ ਘੋਰੀ ਰਹਾਉ ਹਰ ਕੇ ਨਾਮ ਸਿਉ ਪ੍ਰੀਤ ਨਾ ਲਾਗੀ ਅਨਕ ਭੇਖ ਬਹੁ ਜੋਰੀ ਤੂ ਤਤ ਬਾਰ ਨ ਲਾਗੈ ਤਾਂ ਕਹੋ ਜੋ ਗਾਗਰ ਜਲ ਫੋਰੀ ਕਰ ਕਿਰਪਾ ਭਗਤ ਰਸ ਦੀਜੈ ਮਨ ਖਚਤ ਪ੍ਰੇਮ ਰਸ ਫੋਰੀ ਨਾਨਕ ਦਾਸ ਤੇਰੀ ਸਰਨਾਈ ਪ੍ਰਭ ਬਿਨਿ ਆਨ ਨਾ ਹੋਰੀ ਸਾਰੰਗ ਮਹੱਲਾ ਪੰਜਵਾਂ ਚਿਤ ਵਾਉ ਵਾਉ ਸਰ ਮਨ ਮਾਹੇ ਹੋਇ 71 ਮਿਲਹੁ ਸੰਤ ਸਾਜਣ ਗੁਣ ਗੋਬਿੰਦ ਨਿਤ ਗਾਹਿ ਰਹਾਉ ਬਿਨ ਹਰ ਭਜਨ ਜੀਤੇ ਕਾਮ ਕਰਿਯਹਿ ਤੇ ਤੇ ਬਿਰਥੇ ਜਾਹੇ ਪੂਰਨ ਪਰਮ ਆਨੰਦ ਮਨ ਮੀਠੋ ਤਿਸ ਬਿਨ ਦੂ ਸਰਨਾਹੀ ਜਪ ਤਪ ਸੰਜਮ ਕਰਮ ਸੁਖ ਸਾਧਨ ਟੋਲਨਾ ਕਸ਼ੂਐ ਲਾਹੇ ਚਰਨ ਕਮਲ ਨਾਨਕ ਮਨ 베ਦੇਉ ਚਰਨ ਹੈ ਸੰਗ ਸੁਵਾਹੇ ਸਾਰੰਗ ਮਹੱਲਾ ਪੰਜਵਾਂ